ਹਾਂਜੀ ਸਸੀ ਗੱਲ ਮੇਰੇ ਸਾਰੇ ਭਰਾਵਾਂ ਨੂੰ ਹੁਣ ਇਹ ਗੱਲ ਬਹੁਤ ਸਾਰਿਆਂ ਨੂੰ ਬਹੁਤ ਲੋਕਾਂ ਨੂੰ ਚੰਗੀ ਵੀ ਲੱਗਣੀ ਆ ਬਹੁਤ ਸਾਰੇ ਲੋਕਾਂ ਨੂੰ ਮਾੜੀ ਵੀ ਲੱਗਣੀ ਆ ਪਰ ਜਿਨ੍ਹਾਂ ਨੂੰ ਮਾੜੀ ਲੱਗੀ ਆਈ ਡੋਂਟ ਕੇਅਰ ਤੇ ਹੁਣ ਚੱਕਰ ਕੀ ਬਣਿਆ ਇਹ ਹੈਗੀ ਵੀਡੀਓ ਜਿਹੜਾ ਆਪਣਾ ਬੰਦਾ ਹੈਗਾ ਅਨਮੋਲ ਕਵਾਤਰਾ ਸਮਾਜ ਸੇਵੀ ਹੁਣ ਚੱਕਰ ਕੀ ਬਣਿਆ ਇਹਨੇ ਜੁਆਇਨ ਕਰ ਲਈ ਆਮ ਆਦਮੀ ਪਾਰਟੀ ਨਹੀਂ ਉਦਾਂ ਇਹ ਟੱਪ ਟੱਪ ਜਾਂਦਾ ਸਿੱਧੂ ਉਹਨਾਂ ਦੇ ਘਰੇ ਕੀ ਹਾਂ ਭਾਈ ਸਿੱਧੂ ਆਪਣਾ ਭਰਾ ਆ ਸਿੱਧੂ ਐਦਾਂ ਸਿੱਧੂ ਉਦਾਂ ਜਿਹੜੇ ਬੰਦਿਆਂ ਨੇ ਸਿਕਿਉਰਿਟੀ ਲੀਕ ਕਰਕੇ ਉਸਦੇ ਮਰਡਰ ਦੇ ਵਿੱਚ ਹੱਥ ਪਾਇਆ ਸੀ ਇਹ ਕੋਈ ਬੰਦਿਆਂ ਨੂੰ ਹੁਣ ਸਪੋਰਟ ਕਰ ਰਹੇ ਆ ਕਿੱਥੋਂ ਦਾ ਇਹ ਭਾਈਚਾਰਾ ਮੈਨੂੰ ਦੱਸ ਦਿਓ ਤੁਸੀਂ ਸਾਰੇ ਜਾਣੇ ਇੱਕ ਵਾਰ ਦੂਸਰੀ ਗੱਲ ਤਰਸੀਮ ਮਜਸਰ ਨੇ ਜਿਹੜੇ ਗਾਣੇ ਦੇ ਵਿੱਚ ਕਿਹਾ ਨਾ ਕਈ ਬਣਦੇ ਸਮਾਜ ਸੇਵੀ ਟਿਕਟਾਂ ਲਈ ਫੇਮ ਦੇ ਲਈ ਨੇਮ ਦੇ ਲਈ ਇਹ ਇਹਦੇ ਲਈ ਹੀ ਉਹਨੇ ਸਪੈਸ਼ਲ ਗੱਲ ਕਹੀ ਆ ਠੀਕ ਆ ਭਾਈ ਜੇ ਤੈਨੂੰ ਐਨਾ ਹੀ ਸ਼ੌਂਕ ਆ ਆਪਣੇ ਰਾਜਨੀਤੀ ਕਰਨ ਦਾ ਤੂੰ ਸਿਮਰਤਜੀਤ ਸਿੰਘ ਮਾਨ ਜੀ ਹੁਣਾਂ ਨਾ ਜਾ ਕੇ ਰਲ ਜਾਂਦਾ ਤੂੰ ਆਪਣਾ ਅਲੱਗ ਕੱਲਾ ਖੜ ਜਾਂਦਾ ਤੈਨੂੰ ਜ਼ਰੂਰੀ ਸੀ ਆ ਸਾਲੇ ਨਠੱਲਿਆਂ ਨਾਲ ਜਾ ਕੇ ਰਲਣ ਦੀ ਲੋੜ ਤੈਨੂੰ ਕੀ ਸੀਗੀ ਬਾਕੀ ਭਾਈ ਇਹ ਸਭ ਕੁਝ ਤੁਹਾਨੂੰ ਪਤਾ ਹੀ ਹੈ ਸਭ ਸਾਲੇ ਅੰਦਰੋਂ ਰਲਿਓ ਮਿਲੇ ਹੋਈ ਆ ਐਦਾਂ ਦੇ ਲੋਕਾਂ ਤੋਂ ਬਚ ਕੇ ਰੋ ਮੈਂ ਇਹ ਗਲਤਾਂ ਕਹਿ ਰਿਹਾ ਕਿਉਂਕਿ ਹੁਣ ਦੇਖੋ ਜਿੱਦਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਆਲੇ ਆਪਣੇ ਗੁਰਪ੍ਰੀਤ ਭਾਈ ਹੁੰਨੀ ਆ ਜੇ ਕੱਲ ਨੂੰ ਉਹ ਜਾ ਕੇ ਇਲੈਕਸ਼ਨਾਂ 'ਚ ਡਾੜ ਜਾਂਦੇ ਉਹਨਾਂ ਦੀ ਕਿੱਥੇ ਕਿੱਥੋਂ ਤੱਕ ਇੱਜ਼ਤ ਰਹਿ ਜਾਣੀ ਆ ਇਸ ਬੰਦੇ ਦਾ ਉੱਦਾਂ ਵੀ ਇੱਜ਼ਤ ਨਹੀਂ ਹੈਗੀ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਪਹਿਲਾਂ ਆਪਣੇ ਪਿਓ ਨੂੰ ਖੜਾ ਕਰਤਾ ਸੀ ਨੇ ਇਲੈਕਸ਼ਨਾਂ 'ਚ ਹੁਣ ਆਪ ਖੜਾ ਹੋ ਗਿਆ ਕਿਉਂਕਿ ਪਿਓ ਦਾ ਜਿੱਤਿਆ ਨਹੀਂ ਬਾਕੀ ਤਰਸੇਮ ਦਾ ਗਾਣਾ ਇੱਕ ਵਾਰ ਤੁਹਾਡੇ ਲਈ ਸੁਣ ਲਓ ਹਾਂਜੀ ਸਸੀ ਗੱਲ ਮੇਰੇ ਸਾਰੇ ਪ੍ਰਾਵਾ ਨੂੰ ਹੁਣ ਇਹ ਗੱਲ ਬਹੁਤ ਸਾਰਿਆਂ ਨੂੰ ਬਹੁਤ ਲੋਕਾਂ ਨੂੰ ਚੰਗੀ ਵੀ ਲੱਗਣੀ ਆ ਬਹੁਤ ਸਾਰੇ ਲੋਕਾਂ ਨੂੰ ਮਾੜੀ ਵੀ ਲੱਗਣੀ ਆ ਪਰ ਜਿਨ੍ਹਾਂ ਨੂੰ ਮਾੜੀ ਲੱਗੀ ਆਈ ਡੋਨਟ ਕੇਅਰ ਤੇ ਹੁਣ ਚੱਕਰ ਕੀ ਬਣਿਆ ਇਹ ਹੈਗੀ ਵੀਡੀਓ ਜਿਹੜਾ ਆਪਣਾ ਬੰਦਾ ਹੈਗਾ ਅਨਮੋਲ ਕਵਾਤਰਾ ਸਮਾਜ ਸੇਵੀ ਹੁਣ ਚੱਕਰ ਕੀ ਬਣਿਆ ਇਹਨੇ ਜੁਆਇਨ ਕਰ ਲਈ ਆਮ ਆਦਮੀ ਪਾਰਟੀ ਨਹੀਂ ਉਦਾਂ ਇਹ ਟੱਪ ਟੱਪ ਜਾਂਦਾ ਸਿੱਧੂ ਉਹਨਾਂ ਦੇ ਘਰੇ ਕਿ ਹਾਂ ਭਾਈ ਸਿੱਧੂ ਆਪਣਾ ਭਰਾ ਆ ਸਿੱਧੂ ਉਦਾਂ ਸਿੱਧੂ ਉਦਾਂ ਜਿਹੜੇ ਬੰਦਿਆਂ ਨੇ ਸਿਕਿਉਰਿਟੀ ਲੀਕ ਕਰਕੇ ਉਸਦੇ ਮਰਡਰ ਦੇ ਵਿੱਚ ਹੱਥ ਪਾਇਆ ਸੀ ਇਹ ਕੋਈ ਬੰਦਿਆਂ ਨੂੰ ਹੁਣ ਸਪੋਰਟ ਕਰ ਰਹੇ ਆ ਕਿੱਥੋਂ ਦਾ ਇਹ ਭਾਈਚਾਰਾ ਮੈਨੂੰ ਦੱਸ ਦਿਓ ਤੁਸੀਂ ਸਾਰੇ ਜਾਣੇ ਇੱਕ ਵਾਰ ਦੂਸਰੀ ਗੱਲ ਤਰਸੀਮ ਮਜਸਰ ਨੇ ਜਿਹੜਾ ਗਾਣੇ ਦੇ ਵਿੱਚ ਕਿਹਾ ਨਾ ਕਈ ਬੰਦੇ ਸਮਾਜ ਸੇਵੀ ਟਿਕਟਾਂ ਲਈ ਫੇਮ ਦੇ ਲਈ ਨੇਮ ਦੇ ਲਈ ਇਹ ਇਹਦੇ ਲਈ ਹੀ ਉਹਨੇ ਸਪੈਸ਼ਲ ਗੱਲ ਕਹੀ ਆ ਠੀਕ ਆ ਭਾਈ ਜੇ ਤੈਨੂੰ ਐਨਆਈ ਸ਼ੌਂਕ ਆ ਆਪਣੇ ਰਾਜਨੀਤੀ ਕਰਨ ਦਾ ਤੂੰ ਸਿਮਰਤਜੀਤ ਸਿੰਘ ਮਾਨ ਜੀ ਉਹਨਾਂ ਨਾਲ ਜਾ ਕੇ ਰਲ ਜਾਂਦਾ ਤੂੰ ਆਪਣਾ ਅਲੱਗ ਕੱਲਾ ਖੜ ਜਾਂਦਾ ਤੈਨੂੰ ਜ਼ਰੂਰੀ ਸੀ ਆ ਸਾਲੇ ਨਠੱਲਿਆਂ ਨਾਲ ਜਾ ਕੇ ਰਲਣ ਦੀ ਲੋੜ ਤੈਨੂੰ ਕੀ ਸੀਗੀ ਬਾਕੀ ਭਾਈ ਇਹ ਸਭ ਕੁਝ ਤੁਹਾਨੂੰ ਪਤਾ ਹੀ ਹੈ ਸਭ ਸਾਲੇ ਅੰਦਰੋਂ ਰਲਿਓ ਮਿਲੇ ਹੋਈ ਆ ਐਦਾਂ ਦੇ ਲੋਕਾਂ ਤੋਂ ਬਚ ਕੇ ਰੋ ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਹੁਣ ਦੇਖੋ ਜਿੱਦਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਆਲੇ ਆਪਣੇ ਗੁਰਪ੍ਰੀਤ ਭਾਈ ਹੁਣੀ ਆ ਜੇ ਕੱਲ ਨੂੰ ਉਹ ਜਾ ਕੇ ਇਲੈਕਸ਼ਨਾਂ 'ਚ ਕੱਢ ਜੁੰਦੇ ਉਹਨਾਂ ਦੀ ਕਿਤੋਂ ਤੱਕ ਇੱਜ਼ਤ ਰਹਿ ਜਾਣੀ ਆ ਇਸ ਬੰਦੇ ਦਾ ਉਦ ਦਾ ਵੀ ਇੱਜ਼ਤ ਨਹੀਂ ਹੈਗੀ ਆ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਪਹਿਲਾਂ ਆਪਣੇ ਪਿਓ ਨੂੰ ਖੜਾ ਕਰਤਾ ਸੀ ਨੇ ਇਲੈਕਸ਼ਨਾਂ 'ਚ ਹੁਣ ਆਪ ਖੜਾ ਹੋ ਗਿਆ ਕਿਉਂਕਿ ਪਿਓ ਦਾ ਜੱਤਿਆ ਨਹੀਂ ਬਾਕੀ ਤਰਸੇਮ ਦਾ ਗਾਣਾ ਇੱਕ ਵਾਰ ਤੁਹਾਡੇ ਲਈ ਸੁਣ ਲਓ